ਪਰਮਾਤਮਾ ਨਾ ਕਰੇ, ਜੇ ਜ਼ਿਮੀਂਦਾਰ ਦੀ ਇੱਕ ਫਸਲ ਮਰ ਜੇ ਨਾ, ਉਹ 5 ਸਾਲ ਪਿੱਛੇ ਪੈ ਜਾਂਦਾ ਆਮ ਬੰਦਿਆਂ ਨਾਲੋਂ, 5 ਸਾਲ ਪਿੱਛੇ। ਤੇ ਪਰ ਪੰਜਾਬ 'ਚ ਤੇ ਇਹ ਹਾਲਤ ਹੈ, ਫਸਲ ਵੀ ਮਰ ਗਈ ਹੈ, ਪਸ਼ੂ ਵੀ ਮਰ ਗਏ ਨੇ, ਜਿੰਨਾ ਧਨ ਸੀ ਉਹ ਵੀ ਖਤਮ ਹੋ ਗਿਆ, ਕੱਪੜਾ ਲੀੜਾ ਵੀ ਸਾਰਾ ਰੁੜ੍ਹ ਗਿਆ। ਤੇ ਉਹ ਆਮ ਬੰਦਿਆਂ ਨਾਲੋਂ 15 ਸਾਲ ਪਿੱਛੇ ਹੋ ਗਏ ਨੇ। ਨਾ ਖਾਣ ਨੂੰ ਦਾਣੇ ਨੇ, ਨਾ ਪਹਿਨਣ ਨੂੰ ਕੱਪੜਾ ਹੈ, ਨਾ ਘਰ ਦੇ ਵਿੱਚ ਦੁੱਧ ਹੈ, ਨਾ ਪਸ਼ੂ ਹੈ। 15 ਸਾਲ ਪਿੱਛੇ ਹੋ ਗਏ ਨੇ ਆਮ ਬੰਦਿਆਂ ਦੇ ਨਾਲੋਂ। ਤੇ ਕਿਹੋ ਜਿਹਾ ਉਹਨਾਂ ਦਾ ਜੀਵਨ ਇਸ ਵਕਤ ਹੋਵੇਗਾ ਤੇ ਕਿਹੋ ਜਿਹੇ ਅਗਲੇ 10 ਸਾਲ ਉਹਨਾਂ ਦੇ ਲੰਘਣਗੇ? ਕਿਸੇ ਨੇ ਆਪਣੀ ਧੀ ਦਾ ਵਿਆਹ ਕਰਨਾ ਹੈ, ਕਿਸੇ ਨੇ ਬੱਚੇ ਨੂੰ ਬਾਹਰ ਘੱਲਣਾ ਹੈ, ਕਿਸੇ ਨੇ ਆਪਣਾ ਕਾਰੋਬਾਰ ਸੈੱਟ ਕਰਨਾ ਹੈ। ਪਰ ਇਸ ਵਕਤ ਇੱਕ ਰਾਜਾ ਆਦਮੀ ਵੀ ਆਪਣੇ ਛੱਤ ਉੱਤੇ ਚੜ੍ਹ ਕੇ ਬੈਠਾ ਹੈ, ਹੱਥ ਵਿੱਚ ਕੁਝ ਨਹੀਂ। ਇਸ ਕਰਕੇ ਹਰ ਰੋਜ਼ ਅਸੀਂ ਉਹਨਾਂ ਦੀ ਅਰਦਾਸ ਕਰਨੀ ਵੀ ਸਤਿਗੁਰੂ, ਵੀ ਤੁਸੀਂ ਉਹਨਾਂ ਕਿਸਾਨਾਂ ਦੀ, ਉਹਨਾਂ ਭਰਾਵਾਂ ਦੀ ਆਪ ਰੱਖਿਆ ਕਰੋ।